ਮਰਦ, ਤੁਹਾਡੇ ਸਾਹਮਣੇ ਦੋ ਕੰਮ ਨੇ। ਇੱਕ ਤੇ ਜਿਹੜਾ ਵੱਡੀ ਕੰਧ ਵਿੱਚ ਪਾੜ ਪਿਆ, ਜਿਹੜੀ ਮੇਨ ਕੰਧ ਹੈ ਕਿਲੇ ਦੀ, ਉਸ ਪਾੜ ਦੀ ਪੂਰਤੀ ਕਰਨੀ ਹੈ, ਤੇ ਦੂਜਾ ਮੇਨ ਕੰਮ ਹੈ ਵੀ ਮਰਦ ਸਰਦਾਰ ਹਰੀ ਸਿੰਘ ਨਲੂਏ ਨੂੰ ਸੁਨੇਹਾ ਪਹੁੰਚਾਉਣਾ ਹੈ। ਮਰਦ ਉਸੇ ਵੇਲੇ ਕੰਮ ਤੇ ਲੱਗ ਗਏ, ਉਹ ਕਿਲੇ ਦੀ ਕੰਧ ਦੇ ਪਾੜ ਦੀ ਪੂਰਤੀ ਕਰਨ ਲੱਗੇ। ਤੇ ਜਿਹੜਾ ਦੂਸਰਾ ਪੱਖ ਸੀ, ਦੂਸਰੇ ਪੱਖ ਦੇ ਅੰਦਰ ਭੈਣ ਹਰਸ਼ਰਨ ਕੌਰ ਉੱਠੀ। ਭੈਣੋ ਧਿਆਨ ਦਿਆ ਜੇ, ਹੁਣ ਤੇ ਭੈਣਾਂ ਦਾ ਬੇੜਾ ਗਰਕ ਆ sagar di vohti ਨੇ ਕਰਤਾ, ਇਹਦਾ ਬੇੜਾ ਗਰਕ ਹੋ ਜੇ, ਇਹ sagar di vohti ਨਹੀਂ ਕਿਸੇ ਪਾਸੇ ਲੱਗਦੀ। ਉਹ ਹੱਦ ਹੋ ਗਈ, ਕਿਹੜੀ sagar di vohti ਬਈ? ਉਹ ਤੁਹਾਨੂੰ ਯਾਦ ਰੱਖਣੀ ਚਾਹੀਦੀ ਸੀ ਮਾਈ ਭਾਗੋ, ਉਹਨੂੰ ਯਾਦ ਰੱਖ ਜਿਹੜੀ ਮਾਝੇ ਦੀ ਛੀਣੀ ਨੇ ਮਰਦਾਂ ਦੇ ਬਰਾਬਰ ਜੰਗਾਂ ਲੜੀਆਂ ਨੇ। ਹੋ ਕੇ ਤੁਸੀਂ ਮਾਤਾ ਸਾਹਿਬ ਕੌਰ ਦੀਆਂ ਧੀਆਂ ਤੇ ਸਿਆਪਾ ਕਰਦੀਆਂ ਫਿਰ ਉਹ sagar di vohti ਦੀਆਂ, ਪਤਾ ਨਹੀਂ ਕਿਹੜੀ ਬਲਾ। ਬਾਬਾ ਜੀ, ਇਹ ਤਰਾਸਦੀ ਹੈ ਕੌਮ ਦੀ ਸਾਡੀ। ਜਦੋਂ ਗੁਰਦੇਵ ਸਿੰਘ ਕੌਂਕੇ, ਜਥੇਦਾਰ ਸਾਹਿਬ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਦੀ ਗੱਲ ਚੱਲੀ, ਉਦੋਂ ਵੱਖਰੇ ਮੁੱਦੇ ਇਹਨਾਂ ਨੇ ਛੇੜਤੇ, ਔਰ ਜਦੋਂ ਅੱਜ ਅੰਮ੍ਰਿਤਪਾਲ।